ਹੈ, ਲੇਕਿਨ ਉਹਦੇ ਵਿੱਚੋਂ ਮੱਖਣ ਕਿਵੇਂ ਆ ਸਕਦਾ? ਇਹੋ ਹੀ ਭਰਮ ਹੈ ਸਭ ਨਾਲੋਂ ਵੱਡਾ, ਇਹੋ ਹੀ ਭੁਲੇਖਾ ਹੈ ਵੀ ਜੋ ਮੰਨ ਕੇ ਬੈਠਾ ਉਹ ਹੈ ਨਹੀਂ ਹੈ, ਜੋ ਹੈ ਉਹ ਤੈਨੂੰ ਦਿਸਦਾ ਨਹੀਂ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਔਰ ਬੜੀ ਸੰਸਾਰ ਦੇ ਜੀਵ ਆ ਪਿੱਛੇ ਫੇਰ ਉਹਦੇ ਤੋਂ ਪਹਿਲਾਂ ਵੀ ਇੱਕ ਆ ਜਿਹੜੇ ਪਾਸੇ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਦਾ ਜਨਮ ਸਥਾਨ ਹੈ ਕੱਥੂ ਨੰਗਲ, ਉਹਦੇ ਨੇੜੇ ਪਿਛਲੇਰੇ ਸਮੇਂ ਵਿੱਚ ਇੱਕ ਘਟਨਾ ਹੋਈ ਸੀ। ਹੁਣ ਫੇਰ ਇੱਕ ਇਹੋ ਜਿਹੀ ਘਟਨਾ ਸਾਹਮਣੇ ਆਈ। ਉਹ ਕਿਤੇ ਉਹਨਾਂ ਨੇ ਕੋਈ ਪੈਲਸ ਖਰੀਦ ਲਿਆ ਪਿੰਡਾਂ ਦੇ ਵਿੱਚ, ਜਿਵੇਂ ਪੈਲਸ ਬਣੇ ਨੇ, ਪੈਲਸ ਖਰੀਦ ਲਿਆ ਤੇ ਉਹਦਾ ਕੰਮ ਨਾ ਚੱਲੇ। ਜਿਵੇਂ ਬੰਦਾ ਚਾਹੁੰਦਾ ਨਾ ਵੀ ਮਾਇਆ ਲਾਈ ਤੇ ਨਾਲ ਦੀ ਨਾਲ ਜੀ ਉਹ ਕੰਮ ਨਾ ਚੱਲੇ, ਤੇ ਉਹਨਾਂ ਨੇ ਕਿਤੇ ਕਿਸੇ ਤਾਂਤਰਿਕ ਕੋਲੇ ਜਾ ਵੜੇ। ਲੋਕ ਅਕਸਰ ਇਹੋ ਜਿਹੇ ਕੰਮਾਂ 'ਚ ਤੁਰ ਪੈਂਦੇ ਆ, ਸੰਸਾਰ ਦੀ ਕਹਾਣੀ ਇਹ ਹੈ। ਉਹ ਕਿਸੇ ਤਾਂਤਰਿਕ ਕੋਲੇ ਜਾ ਵੜੇ ਤੇ ਉਹਨਾਂ ਉਹਨੇ ਆਖ ਦਿੱਤਾ, ਕਹਿੰਦਾ ਵੀ ਕੰਮ ਤੁਹਾਡਾ ਨਾ ਬੰਨਿਆ ਕਿਸੇ ਨੇ, ਇਹੋ ਜਿਹਾ ਸ਼ਬਦ ਵਰਤਦੇ ਹੋ, ਬੰਨਿਆ। ਤੇ ਉਹ ਕਹਿੰਦੇ ਜੀ ਫੇਰ ਕਹਿੰਦੇ ਤੁਹਾਨੂੰ ਬਲੀ ਦੇਣੀ ਪੈਣੀ। ਤੇ ਬਲੀ ਵੀ ਕਿਹਦੀ? ਕਹਿੰਦੇ ਵੀ ਕਿਸੇ ਇਨਸਾਨੀ ਜਾਮੇ ਵਿੱਚ, ਖਾਸ ਕਰਕੇ ਕਿਸੇ ਬੱਚੀ ਦੀ। ਔਰ ਉਹਨਾਂ ਨੇ ਤਿੰਨ ਤੋਂ ਚਾਰ ਸਾਲ ਦੀ ਧੀ ਘਰ ਵਿੱਚ ਕਿਤੇ ਖੇਡਣ ਆਉਂਦੀ ਸੀ ਗੁਆਂਢ ਚੋਂ, ਤੇ ਬੰਦਾ ਭਰਮ ਦੇ ਵਿੱਚ ਕਿੰਨਾ ਗਰਕ ਸਕਦਾ, ਕਿੱਥੋਂ ਤੱਕ ਜਾ ਸਕਦਾ ਹੈ, ਬਈ ਉਹਦਾ ਅੰਦਰਲਾ ਮਾਈਂਡ ਕਿਸ ਤਰ੍ਹਾਂ ਵਾਸ਼ ਹੋ ਜਾਂਦਾ ਹੈ, ਆਪਾਂ ਸੋਚ ਵੀ ਨਹੀਂ ਸਕਦੇ। ਮਤਲਬ ਤਿੰਨ ਚਾਰ ਸਾਲ ਦੀ ਧੀ ਆਖਿਆ ਉਹਨੂੰ ਜਿਹੜਾ ਉਹਦੀ ਬਲੀ ਦੇ ਦਿਓ ਤੇ ਤੁਹਾਡਾ ਕੰਮ ਜਿਹੜਾ ਖੁੱਲ ਜਾਏਗਾ, ਚੱਲ ਪਏਗਾ। ਔਰ ਉਹ ਧੀ ਜਿਹੜੀ ਉਹਨਾਂ ਨੇ ਘਰ ਦੇ ਵਿੱਚ ਵੱਢ ਟੁੱਕ ਕਰਕੇ ਤੇ ਦੱਬ ਦਿੱਤੀ। ਬਾਅਦ ਦੇ ਵਿੱਚ ਫੜੇ ਗਏ, ਫਿਰ ਉਹ ਤਾਂਤਰਿਕ ਵੀ ਫੜਿਆ ਵੀ ਜਿਹਨੇ ਇਹੋ ਜਿਹੇ ਤਰੀਕੇ ਦੱਸੇ ਸਨ। ਕਿਉਂਕਿ ਵੱਧ ਤੋਂ ਵੱਧ ਇਹੋ ਜਿਹੇ ਵਹਿਮ ਭਰਮ ਦੇ ਵਿੱਚ ਔਰ ਸਮਾਜ ਭਰਿਆ ਪਿਆ, ਜਿੱਥੇ ਮਰਜ਼ੀ ਚਲੇ ਜਾਓ, ਦੁਨੀਆ ਜਿਹੜੀ ਤੁਹਾਨੂੰ ਉੱਥੇ ਜਾ ਕੇ ਵੇਖੋ ਵੀ ਕਿੰਨੇ ਕਮਲੇ ਇਕੱਠੇ ਹੋਏ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਰਮ ਹੈ ਬਹੁਤ ਵੱਡਾ। ਔਰ ਇਹ ਮਹੀਨਾ ਵੀ ਹੈ ਨਾ ਜਿਹੜਾ, ਇਹਦੇ ਵਿੱਚ ਤੁਸੀਂ ਵੇਖੋਗੇ ਚੀਜ਼ ਨੂੰ, ਇਹਨੂੰ ਜੇ ਤੁਸੀਂ ਪਹਿਲਾਂ ਕਦੀ ਨਹੀਂ ਵਾਚ ਕੀਤਾ, ਬੱਦਲ ਚੜ੍ਹ ਕੇ ਆਉਂਦੇ ਆ, ਲੱਗਦਾ ਵੀ ਹੁਣ ਬਹੁਤ ਮੋਹਲੇ ਧਾਰ ਵਰਖਾ ਹੋਏਗੀ। ਕਈ ਵਾਰੀ ਆਉਂਦੇ ਪੈਂਦਾ ਕੋਈ ਨਹੀਂ, ਭੱਜ ਜਾਂਦੇ ਆ। ਫਿਰ ਦੂਜਾ ਕੰਮ ਬਣਦਾ, ਕਈ ਵਾਰੀ ਬਹੁਤ ਹੁਮਸ ਹੋਏਗੀ, ਗਰਮੀ ਲੱਗੇਗੀ, ਚਿੱਤ ਕਾਹਲਾ ਪਏਗਾ, ਤਰਟ ਕੇ ਆਖਦੇ ਨੂੰ ਠੇਠ ਭਾਸ਼ਾ 'ਚ। ਉਹ ਹੁਣ ਜਦੋਂ ਮੀਂਹ ਪੈਂਦਾ ਤੇ ਸੋਚਦਾ ਬੰਦਾ ਪਤਾ ਕੀ ਹੈ, ਕਹਿੰਦਾ ਹੁਣ ਚਾਰ ਕਣੀਆਂ ਪੈ ਗਈਆਂ ਨੇ ਤੇ ਗਰਮੀ ਤੋਂ ਰਾਹਤ ਮਿਲੇਗੀ। ਪਰ ਇਹ ਭਾਦਰੋਂ ਦਾ ਮਹੀਨਾ ਇਹੋ ਜਿਹਾ ਵੀ ਮੀਂਹ ਪੈਣ ਤੋਂ ਬਾਅਦ ਇੱਕੇਦਮ ਧੁੱਪ ਜਦੋਂ ਚੜ੍ਹਦੀ ਹੈ ਨਾ, ਤੇ ਹੁਮਸ ਉਹਦੇ ਨਾਲੋਂ ਵੀ ਜ਼ਿਆਦਾ ਹੋ ਜਾਂਦੀ ਹੈ। ਵੀ ਭੁਲੇਖਾ ਇਹ ਸੀ ਵਰਖਾ ਹੋਏਗੀ, ਉਸ ਤੋਂ ਬਾਅਦ ਇਹ ਗਰਮੀ ਤੋਂ ਨਿਜਾਤ ਮਿਲੇਗੀ, ਪਰ ਹੁੰਦਾ ਉਲਟ ਹੈ।
ਤਨ ਚਿਪ ਚਿਪ ਕਰੀ ਜਾਂਦਾ ਹੈ, ਮਨੁੱਖ ਜਿਹੜਾ ਔਖਾ ਹੁੰਦਾ ਹੈ। ਤਾਂ ਕਰਕੇ ਇੱਕ ਸਾਡੇ ਇੱਥੇ ਕਹਾਵਤ ਪੰਜਾਬ ਦੇ ਵਿੱਚ ਸੀ ਵੀ ਭਾਦਰੋਂ ਦੇ ਮਰੋੜਿਆਂ ਦਾ ਮਾਰਿਆ ਜੱਟ ਸਾਧ ਹੋ ਗਿਆ। ਉਹਨੇ ਆਖਿਆ ਵੀ ਕੌਣ ਕਰੇ ਇਹੋ ਜਿਹਾ ਕੰਮ, ਇਹ ਤਾਂ ਬੜਾ ਔਖਾ ਹੈ। ਭੁਲੇਖਾ ਇਹ ਸੀ ਵੀ ਵਰਖਾ ਹੋਏਗੀ ਤੇ ਠੰਡ ਹੋ ਜਾਏਗੀ, ਪਰ ਉਹ ਹੋਈ ਨਾ, ਉਲਟ ਹੋ ਗਿਆ ਕੰਮ। ਇਸੇ ਤਰ੍ਹਾਂ ਦਾ ਭੁਲੇਖਾ ਮਨੁੱਖ ਦੇ ਮਨ ਵਿੱਚ ਹੈ। ਇਹਨੂੰ ਲੱਗਦਾ ਹੈ ਪਦਾਰਥਾਂ ਦੀ, ਧਨ ਦੀ ਇਹਦੀ ਜ਼ਿੰਦਗੀ 'ਚ ਵਰਖਾ ਹੋਏਗੀ ਤੇ ਇਹਨੂੰ ਲੱਗਦਾ ਵੀ ਸੁੱਖ ਦਾ ਸਾਹ ਆਏਗਾ, ਪਰ ਹੁੰਦਾ ਕੀ ਹੈ, ਜਿਵੇਂ ਜਿਵੇਂ ਕਹਾਣੀ ਫਿਰ ਸਿਆਣੇ ਕਹਿੰਦੇ ਜਿੱਡੇ ਵੱਡੇ ਸਿਰ ਓਡੀ ਵੱਡੀ ਪੀੜ। ਵੀ ਲੱਗਦਾ ਇਹ ਸੀ ਵੀ ਸ਼ਾਇਦ ਆਹ ਕੁਝ ਆ ਜਾਏਗਾ ਤੇ ਸੌਖੇ ਹੋ ਜਾਵਾਂਗੇ, ਨਿਜਾਤ ਮਿਲ ਜਾਏਗੀ, ਪਰ ਕਹਾਣੀ ਉਹਦੇ ਉਲਟ ਹੋਈ ਬਿਲਕੁਲ। ਇਸ ਤਰ੍ਹਾਂ ਵੀ ਵਰਖਾ ਹੋਏਗੀ ਤੇ ਗਰਮੀ ਤੋਂ ਨਿਜਾਤ ਮਿਲੇਗੀ, ਲੇਕਿਨ ਹੋਇਆ ਉਲਟ, ਅੱਗੇ ਨਾਲ ਵੀ ਹੁਮਸ ਜ਼ਿਆਦਾ, ਇੱਕਦਮ ਧੁੱਪ ਚੜ੍ਹੀ, ਘਬਰਾਹਟ ਹੁੰਦੀ ਹੈ। ਇਸੇ ਤਰ੍ਹਾਂ ਲੱਗਦਾ ਸੀ ਪਦਾਰਥ ਆਉਣਗੇ, ਵਸਤੂਆਂ ਆਉਣਗੀਆਂ, ਸੌਖੇ ਹੋ ਜਾਵਾਂਗੇ, ਪਰ ਹੋਇਆ ਬਿਲਕੁਲ ਉਹਦੇ ਵਿਪਰੀਤ। ਮਹਾਰਾਜ ਕਹਿੰਦੇ ਇਹ ਇੱਕ ਭੁਲੇਖਾ ਹੈ। ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ, ਆਪਣੇ ਮਾਲਕ ਨੂੰ ਛੱਡ ਕੇ ਕਿਸੇ ਦੂਜੇ ਨਾਲ ਜੁੜ ਬੈਠੇ। ਫਿਰ ਕਹਿੰਦੇ ਜਦੋਂ ਇੱਕ ਛੱਡ ਦਿੱਤਾ, ਫਿਰ ਉਦਾਹਰਨ ਜੀਵਾਤਮਾ ਤੋਂ ਸ਼ੁਰੂ ਕਰਦੇ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕਹਿੰਦੇ ਲੱਖਾਂ ਤਰ੍ਹਾਂ ਦਾ ਸ਼ਿੰਗਾਰ ਵੀ ਉਹ ਜੀਵ ਇਸਤਰੀ ਬਣਾ ਲਵੇ ਜਿਹਨੇ ਆਪਣੇ ਸਿਰ ਦਾ ਸਾਈਂ ਛੱਡ ਦਿੱਤਾ, ਆਪਣੇ ਸਿਰ ਦੇ ਸਾਈਂ ਨਾਲ ਪ੍ਰੀਤ ਨਹੀਂ ਹੈ, ਤਾਂ ਕਹਿੰਦੇ ਉਹਦਾ ਬਣਾਇਆ ਸ਼ਿੰਗਾਰ ਵੀ ਕਿਹੜੇ ਕੰਮ ਦਾ ਹੈ। ਮਹਾਰਾਜ ਨੇ ਇੱਕ ਬਚਨ ਵਰਤਿਆ, ਕਾਮਣ ਤਉ ਸ਼ਿੰਗਾਰ ਕਰ, ਕਾਮਣ ਤਉ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ। ਕਹਿੰਦੇ ਉਸ ਕੰਤ ਨੂੰ ਤਾਂ ਮਨਾ, ਫਿਰ ਉਹ ਸ਼ਿੰਗਾਰ ਵੀ ਤੇਰਾ ਚੰਗਾ ਹੋਏਗਾ। ਕਾਮਣ ਤਉ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ, ਕਹਿੰਦੇ ਮਤ ਸੇਜੈ ਕੰਤ ਨਾ ਆਵਈ। ਕਹਿੰਦੇ ਲੇਕਿਨ ਜੇ ਕੰਤ ਹੀ ਨਾ ਆਇਆ ਤਾਂ ਕੀ ਹੋਏਗਾ? ਇਹ ਵੈ ਬਿਰਥਾ ਜਾਏ, ਇਹ ਤੇਰਾ ਸ਼ਿੰਗਾਰ ਵੀ ਵਿਅਰਥ ਚਲਾ ਜਾਏਗਾ, ਕਿਸੇ ਲੇਖੇ ਵਿੱਚ ਨਹੀਂ ਹੈ। ਤਾਂ ਉਹਨੂੰ ਮਹਾਰਾਜ ਜੀ ਨੇ ਫੁਨਹੇ ਬਾਣੀ ਵਿੱਚ ਆਖਿਆ, ਸਖੀ ਕਾਜਲ ਹਾਰ ਤੰਬੋਲ ਸਭੈ ਕੇ ਸਾਜਿਆ, ਸੋਲਾਂ ਕੀਏ ਸ਼ਿੰਗਾਰ ਕੇ ਅੰਜਨ ਪਾਜਿਆ, ਜੇ ਘਰ ਆਵੇ ਕੰਤ ਤਾਂ ਸਭ ਕਿਛ ਪਾਈਐ, ਹਰ ਹਾਂ ਕੰਤੈ। ਕਹਿੰਦੇ ਕੰਤ ਤੋਂ ਬਿਨਾਂ ਜਿਹੜਾ ਸ਼ਿੰਗਾਰ ਹੈ ਉਹ ਸਾਰੇ ਦਾ ਸਾਰਾ ਵਿਅਰਥ ਚਲਾ ਜਾਏਗਾ, ਉਹ ਕਿਸੇ ਥਾਂ ਨਹੀਂ ਪੈਣਾ। ਤਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਹੁਣ ਇਹ ਅਸੀਂ ਆਖਾਂਗੇ ਜੀ ਇਹ ਤੇ ਸੁਹਾਗਣ ਨੂੰ ਆਖਿਆ। ਮਹਾਰਾਜ ਕਹਿੰਦੇ ਨਹੀਂ, ਸਾਡੀ ਜ਼ਿੰਦਗੀ ਵਿੱਚ ਵੀ ਸ਼ਿੰਗਾਰ ਕੀ ਹੈ? ਮਹਾਰਾਜ ਨੇ ਰਹਿਣ ਵਾਸਤੇ ਘਰ ਦਿੱਤਾ ਹੈ, ਪਾਉਣ ਵਾਸਤੇ ਲੀੜਾ ਕੱਪੜਾ ਵਾਧੂ ਹੈ, ਆਉਣ ਜਾਣ ਵਾਸਤੇ ਸਾਧਨ ਨੇ, ਖਾਣ ਪੀਣ ਵਾਸਤੇ ਪਦਾਰਥ ਨੇ। ਇਹ ਸਾਰਾ ਕੀ ਹੈ? ਮਨੁੱਖ ਦੀ ਜ਼ਿੰਦਗੀ ਦਾ ਸ਼ਿੰਗਾਰ ਹੈ। ਤੇ ਇਸ ਸ਼ਿੰਗਾਰ ਦਾ ਇਹ ਲੇਖੇ ਕਦੋਂ ਪੈਣਾ?
ਲੇਖੇ ਤਾਂ ਪੈਣਾ ਜੇ ਮਾਲਕ ਦੀ ਪ੍ਰਾਪਤੀ ਹੋ ਗਈ ਤਾਂ, ਨਹੀਂ ਤੇ ਜੋ ਇਹ ਇਕੱਲਾ ਔਰੰਗਜ਼ੇਬ ਨੂੰ ਥੋੜੀ ਕਿਹਾ। ਮਾਝ ਕੀ ਵਾਰ ਏ, ਆਪਾਂ ਕਹਿੰਦੇ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਪਹਿਲਾ ਜ਼ਫਰਨਾਮਾ ਜਿਹੜਾ ਨੂੰ ਮੰਨਦੇ ਆ ਆਪਾਂ ਵੀ ਲਿਖਿਆ, ਤੇ ਕੀ ਲਿਖਿਆ ਸੀ ਉਹਨੂੰ? ਮਹਾਰਾਜ ਨੇ ਇਹੋ ਹੀ ਕਿਹਾ ਨਾ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ, ਜੇ ਜੀਵੈ ਪਤ ਲੱਥੀ ਜਾਏ। ਕਹਿੰਦੇ ਸਭ ਹਰਾਮ ਜੇ ਤੱਕ ਖਾਏ। ਕੀ ਹੋ ਗਿਆ ਸੋਹਣੀਆਂ ਸੇਜਾਂ ਤੇ ਪੈਣਾ ਏ? ਕੀ ਹੋ ਗਿਆ ਰਾਜ ਸਿੰਘਾਸਣ ਤੇ ਬੈਠਾ ਏ? ਕੀ ਹੋਇਆ ਤੇਰਾ ਹੁਕਮ ਚੱਲਦਾ ਏ? ਕੀ ਹੋਇਆ ਤੈਨੂੰ ਸਲੂਟ ਮਾਰਨ ਵਾਲੇ ਅੱਗੇ ਪਿੱਛੇ ਨੇ, ਦਰਬਾਨ ਖਲੋਤੇ ਨੇ, ਜਿੱਧਰ ਜਾਨਾ ਮੁਨਿਆਦੀਆਂ ਹੁੰਦੀਆਂ, ਨਗਾਰੇ ਵੱਜਦੇ ਨੇ, ਸਭ ਸ਼ਿੰਗਾਰ ਹੈ। ਪਰ ਕਹਿੰਦੇ ਚੇਤਾ ਰੱਖੀ, ਇੱਕ ਕੌਡੀ ਵੀ ਕੀਮਤ ਨਹੀਂ ਜੇ ਸਭ ਕੁਝ ਦੇ ਹੁੰਦਿਆਂ ਰੱਬ ਨੂੰ ਨਾ ਮਿਲ ਸਕਿਓ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਵੀ ਇਹੋ ਹੀ ਕਵਾਂਗੇ, ਰਾਜਿਆਂ ਵਰਗੀ ਜ਼ਿੰਦਗੀ ਜਿਉਣੇ ਆ ਜੀ। ਆਇਆ ਮਹਾਰਾਜ ਕਹਿੰਦੇ ਇੱਕ ਕੌਡੀ ਕੀਮਤ ਨਹੀਂ ਇਹਦੀ। ਜਿਸ ਮਾਲਕ ਨੇ ਏਡੇ ਸ਼ਿੰਗਾਰਾਂ ਨਾਲ ਤੇਰੀ ਜ਼ਿੰਦਗੀ ਨੂੰ ਸ਼ਿੰਗਾਰਿਆ, ਜੇ ਉਹ ਚੇਤੇ ਨਹੀਂ ਆਉਂਦਾ ਤੇ ਸ਼ਿੰਗਾਰ ਸਭ ਵਿਅਰਥ ਨੇ। ਉਹ ਤਾਂ ਫਿਰ ਰਾਜ ਰੰਗ ਮਾਲ ਰੰਗ ਰੰਗ ਰਤਾ ਨੱਚੈ ਨੰਗ, ਨਾਨਕ ਠੱਗਿਆ ਮੁੱਠਾ ਜਾਏ, ਵਿਣ ਨਾਮੈ ਪਤ ਗਿਆ ਗਵਾਏ। ਇਹ ਸਭ ਸ਼ਿੰਗਾਰ ਨੇ, ਧੀਆਂ ਪੁੱਤ ਮਾਲਕ ਨੇ ਦਿੱਤੇ ਨੇ, ਪਰਿਵਾਰ ਦਿੱਤਾ ਹੈ, ਘਰ ਦਿੱਤਾ, ਕਾਰੋਬਾਰ ਦਿੱਤਾ, ਸਭ ਕੁਝ ਹੈ। ਇਹ ਸਭ ਬੰਦਿਆ ਤੇਰੀ ਜ਼ਿੰਦਗੀ ਦਾ ਸ਼ਿੰਗਾਰ ਹੈ। ਪਰ ਇਹ ਥਾਂ ਉਦੋਂ ਪੈਣਾ ਜੇ ਇਹ ਸਭ ਕੁਝ ਪਾ ਕੇ ਉਸ ਮਾਲਕ ਨੂੰ ਪਾ ਲਿਓ, ਤੇ ਜੇ ਨਾ ਪਾਇਆ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਤਾਂ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ।